ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਰਾਤ ਲੱਖਾ ਸਿਧਾਣਾ ਨੂੰ ਪਟਿਆਲੇ ਤੋਂ ਆ ਰਹੇ ਸੀ ਉਹ ਤੇ ਆਪਣੇ ਪਿੰਡ ਲਈ ਜਾ ਰਹੇ ਸੀ। ਪਟਿਆਲਾ ਬਠਿੰਡਾ ਰੋਡ ਆ ਜੋ, ਉਸ ਰੋਡ ਤੇ ਰਾਤ 10, 10:30 ਦੇ ਵਿੱਚ ਦਾ ਸਮਾਂ ਹੋਏਗਾ ਤੇ ਉਹਨਾਂ ਨੂੰ ਕੋਈ ਗੱਡੀ ਨੇ ਹਾਰਨ ਮਾਰਿਆ ਦੋ ਤਿੰਨ ਵਾਰੀ ਤੇ ਖਾਲੀ ਰਾਤ ਦਾ ਟਾਈਮ ਸੀ ਤੇ ਉਹ ਰੋਡ ਤੇ ਵੈਸੇ ਵੀ ਟ੍ਰੈਫਿਕ ਨਹੀਂ ਹੁੰਦਾ ਇੰਨਾ। ਤੇ ਇਹਨਾਂ ਨਾਲ ਵੀ ਦੋ ਮੁਲਾਜ਼ਮ ਸੀ ਤੇ ਇੱਕ ਮੁੰਡਾ ਆਕਾਸ਼ ਸੀ, ਇੱਕ ਲੱਖਾ ਸਿਧਾਣਾ, ਚਾਰ ਚਾਰ ਜਾਣੇ ਸੀ ਇਹ। ਸਕਾਰਪੀਓ ਗੱਡੀ ਸੀ ਇਹਨਾਂ ਕੋਲ ਤੇ ਇਹਨਾਂ ਸੋਚਿਆ ਕਿਤੇ ਕੋਈ ਹਮਲੇ ਕਰ, ਬੰਦਾ ਸੋਚਦਾ ਹੀ ਹੈ ਵੀ ਕਿਤੇ ਕੋਈ ਉਦਾਂ ਦੇ ਨਾ ਹੋਣ। ਤੇ ਇਹਨਾਂ ਨੇ ਕਾਫੀ ਅੱਗੇ ਜਾ ਕੇ ਤੇ ਗੱਡੀ ਸਾਈਡ ਤੇ ਕੀਤੀ ਤੇ ਉਹ ਗੱਡੀ ਜਦੋਂ ਇਹਨਾਂ ਦੀ ਗੱਡੀ ਤੋਂ ਪਾਸ ਕੀਤੀ, ਉਹ ਗੱਡੀ ਕਰੇਟਾ ਗੱਡੀ ਸੀ ਉਹ, ਜਦੋਂ ਉਹ ਗੱਡੀ ਕ੍ਰਾਸ ਕੀਤੀ ਤੇ ਉਹਨਾਂ ਨੇ ਇਹਨਾਂ ਨੂੰ ਮਾੜੇ ਯਾਨੀ ਅਸ਼ਲੀਲ ਇਸ਼ਾਰੇ ਕੀਤੇ, ਮਿਡਲ ਫਿੰਗਰ ਦਿਖਾਈ ਤੇ ਨਾਲੇ ਕੋਈ ਗਲਤ ਸ਼ਬਦ ਮਾੜੇ ਬੋਲੇ। ਤੇ ਇਹਨਾਂ ਨੇ ਉਹ ਗੱਡੀ ਦੇ ਪਿੱਛੇ ਹੀ ਗੱਡੀ ਨੂੰ ਫੋਲੋ ਕਰਦੇ ਗਏ ਤੇ ਉਹ ਗੱਡੀ ਪਹੁੰਚ ਗਈ ਆਪਣੇ ਹੰਡਿਆਏ ਥਾਣੇ, ਹੰਡਿਆਏ ਕੋਈ ਉੱਥੇ ਏਰੀਆ ਹੈ, ਹੰਡਿਆਏ ਚੌਂਕੀ ਪਹੁੰਚ ਗਈ ਉਹ ਗੱਡੀ। ਤੇ ਉੱਥੇ ਗੱਡੀ ਪਹੁੰਚ ਗਈ ਤੇ ਇੱਥੇ ਜਾ ਕੇ ਇਹਨਾਂ ਨੇ ਵੀ ਉਹਨਾਂ ਨੂੰ ਦਿਖਾਈ, ਵੀਡੀਓ ਬਣਾ ਲਈ ਸੀ ਇਹਨਾਂ, ਦਿਖਾਈ ਤੇ ਸਾਰੀ ਗੱਲ ਉਹਨਾਂ ਨੂੰ ਦੱਸੀ। ਤੇ ਉੱਥੋਂ ਇਹ ਗੱਲਬਾਤ ਕਰਕੇ ਤੇ ਤੁਰ ਪਏ। ਫੇਰ ਅੱਗੇ ਕੋਈ ਨਾਕੇ ਤੇ ਫੇਰ ਘੇਰ ਲਿਆ ਇਹਨਾਂ ਨੂੰ ਪੰਜਾਬ ਪੁਲਿਸ ਨੇ। ਤੇ ਉਹ ਜੋ ਮਿਸਬਿਹੇਵ ਦੀ ਵੀਡੀਓ ਆਈ ਹੈ ਕਿ ਸਾਡੇ ਗਲ ਪੈ ਰਹੇ ਆ ਮੁਲਾਜ਼ਮ, ਉਹ ਉਸੇ ਨਾਕੇ ਦੀ ਹੈ। ਜਦੋਂ ਉਹਨਾਂ ਨੇ ਪੁਲਿਸ ਰੋਕਿਆ ਆਪਣਾ, ਗੱਡੀ ਰੋਕੀ ਲੱਖੇ ਸਿਧਾਣੇ ਦੀ, ਤੇ ਉਹ ਉਸ ਨਾਕੇ ਦੀ ਵੀਡੀਓ ਆ ਜਿਹੜੀ ਇੰਸਟਾਗ੍ਰਾਮ ਤੇ ਜਾਂ ਸਾਰੇ ਕਿਤੇ ਵਾਇਰਲ ਹੋ ਰਹੀ ਹੈ। ਤੇ ਹੁਣ ਦੇਖ ਲਓ, ਜਿਹੜੇ ਵੱਡੇ ਵੱਡੇ, ਜਿਹੜੇ ਪੰਜਾਬ ਦੇ ਇੰਨੇ ਪੰਜਾਬੀਆਂ ਦੀ ਹਰ ਗੱਲ ਕਰਨ ਵਾਲੇ, ਹਰ ਮੁੱਦੇ ਤੇ ਗੱਲ ਕਰਨ ਵਾਲੇ, ਪੰਜਾਬ ਦੇ ਹਰ ਮਸਲੇ ਤੇ ਬੋਲਣ ਵਾਲੇ, ਉਹੀ ਲੋਕ ਅੱਜ ਸੇਫ ਨਾ ਰਹੇ ਤੇ ਫਿਰ ਆਮ ਬੰਦੇ ਨੂੰ ਤਾਂ ਇੱਥੇ ਕਿਹਨੇ ਪੁੱਛਣਾ? ਤੇ ਫਿਰ ਸਮਝ ਲਓ ਕਿ ਇੱਥੇ ਗੁੰਡਾ ਰਾਜ ਵਾਲੇ ਪਾਸੇ ਨੂੰ ਗੱਲ ਵੱਧ ਜਾਣੀ ਹੈ। ਤੇ ਹੁਣ ਅੱਜ ਉੱਥੇ 10 ਵਜੇ ਦਾ ਵੈਸੇ ਤਾਂ ਟਾਈਮ ਦਿੱਤਾ ਸੀ, ਪਰ 12 ਵਜੇ ਦਾ ਲਾ ਲਓ ਤੁਸੀਂ, 12 ਵਜੇ ਉੱਥੇ ਹੰਡਾਈ ਚੌਂਕੀ ਤੇ ਇਕੱਠੇ ਹੋਣ ਦੀ ਉਹਨਾਂ ਨੇ, ਅਮਿਤੋਜ ਮਾਨ ਨੇ ਬੇਨਤੀ ਕੀਤੀ ਆਪਣੇ ਪੰਜਾਬੀਆਂ ਨੂੰ, ਉਸ ਏਰੀਏ ਦੇ ਲੋਕ ਜਾਓ, ਤੇ ਉੱਥੇ ਇਹਨਾਂ ਦਾ ਸਾਥ ਦਿਓ। ਤੁਹਾਡੀ ਹਰ ਗੱਲ ਚੱਕਦੇ ਆ ਉਹ। ਲੱਖਾ ਸਿਧਾਣਾ ਪੰਜਾਬ ਦੀ ਕੋਈ ਗੱਲ ਹੋਵੇ, ਕੋਈ ਇਸ਼ੂ ਹੋਵੇ, ਹਰ ਗੱਲ ਤੇ ਬੋਲਦੇ ਆ ਤੇ ਰਿਸਕ ਲੈ ਕੇ ਬੋਲਦੇ ਆ। ਅੱਜ ਕੱਲ੍ਹ ਦੇਖ ਲਓ ਕੀ ਕੁਛ ਹੋ ਰਿਹਾ। ਤੇ ਜੇ ਕੋਈ ਫਿਰ ਵੀ ਆਪਦੇ ਪੰਜਾਬ ਦਾ ਦਰਦ ਰੱਖਦਾ, ਪੰਜਾਬ ਦੇ ਲਈ ਬੋਲਦਾ, ਤੇ ਉਹਦਾ ਸਾਥ ਦਿਆ ਕਰੋ। ਤੇ ਪਹਿਲੀ ਗੱਲ ਤਾਂ ਅੱਜ ਕੱਲ੍ਹ ਆਪਣੇ ਕੋਲ ਬੰਦੇ ਬਹੁਤ ਘੱਟ ਰਹਿ ਗਏ ਜਿਹੜੇ ਖੁੱਲ੍ਹ ਕੇ ਬੋਲਦੇ ਆ। ਅੱਜ ਕੱਲ੍ਹ ਤਾਂ ਬੰਦੇ ਆਪਣੇ ਕੋਲ ਅੰਮ੍ਰਿਤਧਾਰੀ ਜਿਹੜੇ ਹੈਗੇ ਵੀ ਆ ਕਈ ਗੁਰਸਿੱਖ ਬੰਦੇ, ਉਹ ਵੀ ਨਹੀਂ ਬੋਲਦੇ। ਹਾਲਾਂਕਿ ਉਹਨਾਂ ਨੂੰ ਬੇਖੌਫ ਹੋਣ ਦਾ ਉਦੋਂ ਹੁਕਮ ਦਿੱਤਾ ਜਾਂਦਾ ਹੈ ਜਦੋਂ ਅੰਮ੍ਰਿਤਪਾਨ ਕਰਾਇਆ ਜਾਂਦਾ, ਪਰ ਉਹ ਵੀ ਆਪਣੀ ਜਾਨ ਬਚਾਉਣ ਲਈ ਦੇਖ ਲਓ ਕੋਈ ਗੱਲ ਤੇ ਬਹੁਤ ਘੱਟ ਬੰਦੇ ਅੰਮ੍ਰਿਤਧਾਰੀ ਬੰਦੇ ਆ ਜਿਹੜੇ ਪੰਜਾਬ ਦੇ ਹੱਕ 'ਚ ਬੋਲਦੇ ਆ ਤੇ ਜਾਂ ਸਿੱਖੀ ਦੇ ਹੱਕ 'ਚ ਬੋਲਦੇ ਆ। ਤੇ ਕੁਛ ਇਹੋ ਜਿਹੇ ਵੀ ਅੰਮ੍ਰਿਤਧਾਰੀ ਹੈਗੇ ਆਪਣੇ ਜਿਹੜੇ ਹਮੇਸ਼ਾ ਖਿਲਾਫ ਹੀ ਬੋਲਦੇ ਆ, ਕੋਈ ਗੱਲ ਹੋ ਜੇ ਪੰਜਾਬ ਦੇ ਭਲੇ ਦੀ। ਆਹ ਹੁਣ ਦਿਲਜੀਤ ਨੂੰ, ਦਿਲਜੀਤ ਨੇ ਕੀ ਮਾੜਾ ਕਰਤਾ ਕਿਸੇ ਦਾ ਕਿ ਹਮੇਸ਼ਾ ਪੰਜਾਬ ਦੇ ਖਿਲਾਫ ਹੀ ਭੁਗਤਣਾ? ਉਹ ਵੀ ਬਕਵਾਸ ਕਰੀ ਜਾਂਦੇ ਜੋ ਆਪਣੇ ਵੇਖਣ ਨੂੰ ਸਿੱਖ ਲੱਗਦੇ ਆ। ਤੇ ਇਹ ਭਰਾਓ ਤੁਹਾਡੀ ਪੱਗ ਚੁੱਭਦੀ ਹੈ ਇਹਨਾਂ ਨੂੰ। ਇਹ ਨਾ ਤੁਸੀਂ ਸੋਚੋ ਕਿ ਇਹ ਦਿਲਜੀਤ ਨੇ ਕੋਈ ਗਲਤ, ਦਿਲਜੀਤ ਨੇ ਕੀ ਮਾੜਾ ਕੀਤਾ ਕਿਸੇ ਨੇ? ਦਿਲਜੀਤ ਦੀ ਫਿਲਮ ਜੋ ਭਾਈ ਜਸਵੰਤ ਸਿੰਘ ਖਾਲੜਾ ਤੇ 1995, ਉਹ ਫਿਲਮ ਕੱਟ ਪਿੱਟ ਕੇ ਕਹਿੰਦੇ ਚਲਾਓ, ਉਹ ਕਹਿੰਦੇ ਅਸੀਂ ਚਲਾਉਣੀ ਨਹੀਂ ਉਹ, ਤੇ ਜਾਂ ਇਦਾਂ ਹੀ ਚੱਲੂ, ਨਹੀਂ ਚਲਾਉਂਦੇ। ਜਾਂ ਹੁਣ ਆਹ ਸਰਦਾਰ ਜੀ 3 ਫਿਲਮ ਆਈ ਹੈ, ਕਹਿੰਦੇ ਜੀ ਉਹ ਕੁੜੀ ਲਈ ਹੈ ਪਾਕਿਸਤਾਨ ਦੀ ਤੇ ਤਾਂ ਵਿਰੋਧ ਕਰਦੇ। ਜੇ ਹੁਣ ਮੰਨ ਲਓ ਕਿਸੇ ਡਾਇਰੈਕਟਰ ਦੇ ਜਾਂ ਐਕਟਰ ਦੇ ਕਿਸੇ ਦੇ ਪੈਸੇ ਲੱਗ ਗਏ ਆ, ਉਹਦੇ ਪੈਸੇ ਉਹਨੇ ਪੇ ਕਰ ਦੇਵੇ ਕੋਈ ਤੇ ਨਹੀਂ ਲਾਊਗਾ ਉਹ। ਇਹ ਕੋਈ ਲੌਜਿਕ ਹੈ ਤੁਹਾਡਾ? ਬਸ ਜੀ ਉਹ ਫਲਾਣਾ ਤੇ ਉਹ। ਪਹਿਲਾਂ ਤੁਸੀਂ ਉਹਨਾਂ ਦੇ ਡਰਾਮੇ ਤੁਸੀਂ ਘੱਟ ਕਰਦੇ ਹੋ? ਪਹਿਲਾਂ ਕਿੰਨੇ ਲਏ ਆ ਤੁਸੀਂ? ਤੁਸੀਂ ਭਾਵੇਂ ਵਿਆਹ ਵੀ ਉੱਧਰ ਕਰਾ ਲਓ ਤੇ ਕੋਈ ਗੱਲ ਨਹੀਂ, ਤੇ ਸਾਡਾ ਕੋਈ ਸਿੱਖ ਜੇ ਜਾਂ ਪੰਜਾਬੀ ਸਾਡਾ ਕੋਈ ਫਿਲਮ 'ਚ ਵੀ ਉਹਨਾਂ ਦਾ ਉੱਧਰ ਦਾ ਬੰਦਾ ਲੈ ਲਵੇ ਤੇ ਉਹ ਦੇਸ਼ ਦੇ ਖਿਲਾਫ ਹੋ ਜਾਂਦਾ। ਹਰ ਵਾਰੀ ਸਰਟੀਫਿਕੇਟ ਪੰਜਾਬੀਆਂ ਨੂੰ ਦੇਣੇ ਪੈਣਗੇ ਤੁਹਾਨੂੰ ਵੀ ਦੇਸ਼ ਭਗਤੀ ਕਿਵੇਂ। ਜਦੋਂ ਹਾਲਾਤ ਵਿਗੜੇ ਸੀ ਨਾ, ਜਿਹੜੇ ਸਰਟੀਫਿਕੇਟ ਮੰਗਦੇ ਆ, ਦੇਸ਼ ਭਗਤ ਬਣੇ ਫਿਰਦੇ ਆ, ਟ੍ਰੇਨਾਂ ਤੇ ਬਹਿਣ ਨੂੰ ਥਾਂ ਨਹੀਂ ਇਹਨਾਂ ਨੂੰ ਲੱਭਦੀ ਐ, ਉੱਥੋਂ ਨਿਕਲੇ ਸੀ ਪੰਜਾਬ ਚੋਂ। ਇਹ ਸਿਖਾਉਣਗੇ ਦੇਸ਼ ਭਗਤੀ? ਜਲਿਆਂ ਵਾਲੇ ਬਾਗ ਦੇ ਵਿੱਚ ਜਦੋਂ ਉੱਥੇ ਕਿੰਨੇ ਲੋਕਾਂ ਦੀ ਸ਼ਹਾਦਤ ਹੋਈ ਹੈ, ਹਿੰਦੂਆਂ ਦੀ ਵੀ ਹੋਈ, ਸਿੱਖਾਂ ਦੀ ਵੀ ਹੋਈ, ਮੁਸਲਮਾਨਾਂ ਦੀ ਵੀ ਹੋਈ, ਹੋ ਸਕਦਾ ਈਸਾਈਆਂ ਦੀ ਵੀ ਹੋਈ ਹੋਵੇ, ਕਿਉਂਕਿ ਈਸਾਈ ਉਹ ਹੈਗੇ ਸੀ ਉਦੋਂ ਵੀ।
ਤੇ ਬਦਲਾ ਕਿਹਨੇ ਲਿਆ ਸੀ ਜਾ ਕੇ? ਊਧਮ ਸਿੰਘ ਨੇ, ਸਿਰਫ ਸਿੱਖ ਨੇ। ਨਾ ਕਿਸੇ ਮੁਸਲਮਾਨ ਨੇ ਉਸ ਚੀਜ਼ ਦਾ ਬਦਲਾ ਲਿਆ, ਨਾ ਕਿਸੇ ਹਿੰਦੂ ਨੇ ਉਹਦਾ ਬਦਲਾ ਲਿਆ, ਨਾ ਕਿਸੇ ਈਸਾਈ ਨੇ ਉਹਨਾਂ ਦਾ ਬਦਲਾ ਲਿਆ। ਸਿੱਖਾਂ ਨੇ ਉਹ ਜਲਿਆਂ ਵਾਲੇ ਬਾਗ ਦਾ ਬਦਲਾ ਲਿਆ ਜਾ ਕੇ, ਉੱਥੇ ਲੰਡਨ ਜਾ ਕੇ ਲਿਆ। ਉਹਨਾਂ ਟਾਈਮਾਂ 'ਚ ਲੰਡਨ ਗਿਆ ਬੰਦਾ ਜਦੋਂ ਕੋਈ ਪਿੰਡ ਤੋਂ ਦੂਜੇ ਪਿੰਡ ਜਾਣ ਦਾ ਸਾਧਨ ਨਹੀਂ ਸੀ। ਤੇ ਤੁਸੀਂ ਹਰ ਵਾਰੀ ਸਾਡੇ ਸਰਟੀਫਿਕੇਟ ਮੰਗਦੇ ਹੋ ਤੇ ਆਪ ਤੁਸੀਂ ਜੋ ਮਰਜ਼ੀ ਕਰੀ ਜਾਓ। ਪੰਜਾਬੀਆਂ ਨੂੰ ਮੈਂ ਕਹਿਣਾ ਚਾਹੁੰਦਾ, ਆਪਦੇ ਬੰਦਿਆਂ ਦਾ ਸਾਥ ਦਿਆ ਕਰੋ। ਪਹਿਲਾਂ ਸਿੱਧੂ ਮੂਸੇ ਵਾਲੇ ਨੂੰ ਵੀ ਬੜਾ ਭੰਡਿਆ ਇਹਨਾਂ ਲੋਕਾਂ ਨੇ, ਉਹਨੂੰ ਖਾਲਿਸਤਾਨੀ ਬਣਾਤਾ, ਕਦੇ ਕੁਛ ਬਣਾਤਾ। ਜੇ ਹੁਣ ਦਿਲਜੀਤ ਫਿਲਮਾਂ ਬਣਾਉਂਦਾ ਆਪਣੇ ਸਿੱਖ ਕਰੈਕਟਰ ਤੇ, ਜਾਂ ਜੋ ਆਪਣੇ ਨਾਲ ਤਸ਼ੱਦਦ ਹੋਇਆ ਉਸ ਸਮੇਂ, ਜੇ ਉਹ ਫਿਲਮਾਂ 'ਚ ਦਿਖਾਉਂਦਾ ਤੇ ਇਹਨਾਂ ਨੂੰ ਉਹ ਚੁੱਭਦੀ ਹੈ ਗੱਲ। ਇਹਨਾਂ ਨੂੰ ਇਹ ਨਹੀਂ ਕਿ ਫਿਲਮ ਦੇ ਵਿੱਚ ਉਹ ਲਈ, ਉਹ ਤਾਂ ਬਹਾਨਾ ਇਹਨਾਂ ਦਾ। ਅਸਲ ਗੱਲ ਇਹ ਆ ਕਿ ਇਹਨਾਂ ਨੂੰ ਸਿੱਖੀ ਚੁੱਭਦੀ ਹੈ, ਜੋ ਇੰਨਾ ਉੱਚਾ ਕਿਰਦਾਰ ਹੁੰਦਾ ਜਾ ਰਿਹਾ ਸਿੱਖਾਂ ਦੀ, ਇੰਨੀ ਵਰਲਡ ਵਾਈਡ ਗੱਲ ਹੋ ਰਹੀ, ਛੋਟੀ ਜਿਹੀ ਕੌਮ ਆ ਤੇ ਸਾਰੇ ਕਿਤੇ ਇਹਨਾਂ ਦੀ ਪਹਿਚਾਣ ਆ, ਤੇ ਐਡੀਆਂ ਵੱਡੀਆਂ ਵੱਡੀਆਂ ਕੌਮਾਂ ਨੂੰ ਕੋਈ ਪੁੱਛ ਨਹੀਂ ਰਿਹਾ, ਤੇ ਇਹ ਗੱਲ ਚੁੱਭਦੀ ਇਹਨਾਂ ਨੂੰ। ਕਦੇ ਟਾਰਗੇਟ ਕਰਦੇ ਦਿਲਜੀਤ ਨੂੰ, ਕਦੇ ਟਾਰਗੇਟ ਕਰਦੇ ਸਿੱਧੂ ਮੂਸੇਵਾਲੇ ਨੂੰ, ਕਦੇ ਕਿਸੇ ਨੂੰ, ਕਦੇ ਕਿਸੇ ਨੂੰ। ਇਹਨਾਂ ਨੂੰ ਮੂੰਹ ਤੋੜ ਜਵਾਬ ਦਿਆ ਕਰੋ ਜਦੋਂ ਕੋਈ ਇਦਾਂ ਦੀ ਗੱਲ ਕਰਦਾ। ਹਰ ਵਾਰੀ ਸਰਟੀਫਿਕੇਟ, ਸਿੱਖਾਂ ਨੇ ਠੇਕਾ ਨਹੀਂ ਲਿਆ ਵੀ ਸਰਟੀਫਿਕੇਟ ਇਹਨਾਂ ਹੀ ਦੇਣੇ ਆ ਦੇਸ਼ ਨੂੰ। ਦੇਸ਼ ਲਈ ਜਦੋਂ ਭੀੜ ਪੈਂਦੀ ਹੈ, ਕੌਣ ਖੜਦਾ? ਉਦੋਂ ਤੁਸੀਂ ਤਾਂ ਟ੍ਰੇਨਾਂ ਭਰ ਕੇ ਭੱਜ ਗਏ ਸੀ ਪੰਜਾਬ ਚੋਂ, ਤੇ ਅੱਜ ਤੁਸੀਂ ਬਣਦੇ ਹੋ ਦੇਸ਼ ਭਗਤ। ਤੇ ਜੋ ਕਰੰਟ ਇਸ਼ੂ ਚੱਲ ਰਿਹਾ ਪੰਜਾਬੀਓ, ਲੱਖੇ ਸਿਧਾਣੇ ਵਾਲਾ, ਲੱਖੇ ਸਿਧਾਣੇ ਨੇ ਤੁਹਾਡੇ ਬਹੁਤ ਜਗ੍ਹਾ ਸਾਥ ਦਿੱਤਾ, ਬਹੁਤ ਤੁਹਾਡੀ ਡਟ ਕੇ ਸਪੋਰਟ ਕੀਤੀ ਹਰ ਗੱਲ ਤੇ। ਤੁਸੀਂ ਵੀ ਜ਼ਰੂਰ ਉਹਦਾ ਸਾਥ ਦਿਓ। ਜਿਵੇਂ ਉਹਨਾਂ ਦੀ ਟੀਮ ਕਹੂਗੀ, ਉਹ ਉੱਦਾਂ ਹੀ ਉਹਨੂੰ ਫੋਲੋ ਕਰਿਓ। ਜਿੱਥੇ ਉਹ ਕਹਿਣਗੇ ਉੱਥੇ ਜ਼ਰੂਰ ਪਹਿਰਾ ਦਿਓ। ਸਾਡੇ ਨਾਲ ਜੁੜੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। Thank you, Sat Sri Akal.